ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਹਰਵੇਲ ਸਿੰਘ ਦਾ। ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰ, ਠੀਕ ਹੈ ਜੀ। ਤੇ ਅੱਜ ਤਕਰੀਬਨ ਦੋ ਨਾਗ ਤੁਹਾਨੂੰ ਦਿਖਾਵਾਂਗੇ। ਇੱਕ ਤੋਕੜ ਗੱਬਣ ਨੀਲੀ ਰਾਵੀ ਦੇ ਵਿੱਚ ਇਹ ਮੱਝ ਤੁਸੀਂ ਦੇਖ ਰਹੇ ਜੇ ਸਾਹਮਣੇ, ਇੱਕ ਬਿਲਕੁਲ ਤਾਜੀ ਸੂਈ ਸਵਾਈ ਇਹ ਮੱਝ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਸੋ ਬੌਲੇ ਤੇ ਚੱਲ ਰਹੀ ਆ, ਪੂਰੀ ਡਿਟੇਲ ਹਰਵੇਲ ਦੇ ਕੋਲੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਦੋਸਤੋ ਆਪਦਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੀ। ਆਏ ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਤੁਸੀਂ ਇਸੇ ਤਰ੍ਹਾਂ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਪਿੰਡ ਜੋੜ ਸਿੰਘ ਵਾਲੇ ਕਰਨੀ ਹੈ ਤੁਸੀਂ। ਆਓ ਕਰਦੇ ਹਾਂ ਗੱਲਬਾਤ। ਤਰੀਕ ਦੋਸਤੋ ਅੱਜ ਚੌਦਾਂ ਅਪ੍ਰੈਲ, ਸਮਾਂ ਕੋਈ ਮਾਰਨਿੰਗ ਦੇ ਨੌ ਸਾਢੇ ਕੁ ਨੌ ਵਜੇ ਦਾ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਪਿਆਰ ਦੇ ਰਹੇ YouTube ਤੇ, Instagram ਤੇ, Facebook ਤੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਪਰਿਵਾਰ ਨੂੰ। ਹੋਰ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਜੀ ਬਾਈ ਹਰਵੇਲ ਸਿੰਘ।
ਵਧੀਆ ਵਧੀਆ ਸੰਧੂ ਸਾਹਿਬ, ਚੜ੍ਹਦੀ ਕਲਾ।
ਅੱਛਾ ਹਰਵੇਲ, ਅੱਜ ਦੋ ਮੱਝਾਂ ਆਪਣੇ ਕੋਲ ਆ ਗਈਆਂ ਵਿਕਾਊ
ਅਹ ਬਿਲਕੁਲ ਸੰਧੂ ਸਾਹਿਬ, ਇੱਕ ਨੀਲੀ ਦੀ ਤੋਕੜ ਗੱਭਣ, ਇੱਕ ਮੋਹਰਾ ਦੀ ਤਾਜੀ ਸੂਈ ਹੈ ਕੱਲ੍ਹ ਹੀ।
ਆ। ਠੀਕ ਹੈ ਜੀ।
ਹਾਂਜੀ
ਲਓ ਵੀ ਇੱਕ ਨੀਲੀ ਰਾਵੀ ਦੀ ਦੋਸਤੋ ਦਿਖਾਵਾਂਗੇ ਤੁਹਾਨੂੰ, ਟੇਢੇ ਕੱਟ ਦੇ ਵਿੱਚ ਆ, ਇਹ ਤੋਕੜ ਗੱਬਣ ਆ ਗਈ ਹੈ।
ਹਾਂਜੀ ਬਿਲਕੁਲ ਜੀ।
ਠੀਕ ਹੈ ਜੀ। ਹਰਵੇਲ, ਇੱਥੋਂ ਸ਼ੁਰੂਆਤ ਕਰ ਲਈਏ ਇਸ ਤੋਕੜ ਗੱਬਣ ਮੱਝ ਤੋਂ, ਇਹਦੀ ਪੂਰੀ ਡਿਟੇਲ ਸਾਂਝੀ ਕਰ ਦਈਏ।
ਅਹ
ਇਹ ਸੂਆ ਕਿੰਨਵਾਂ ਸੂਈ ਹੋਊਗੀ ਤਾਂ ਅੱਗੇ ਕਿੰਨਵੇਂ ਸੂਏ ਲਈ ਗੱਬਣ?
ਸੰਧੂ ਸਾਹਿਬ ਪਹਿਲੇ ਸੂਏ ਦੇ ਵਿੱਚ ਹੀ ਇਹ ਚੱਲ ਰਹੀ ਆ, ਦੂਜੇ ਵਾਸਤੇ ਗੱਭਣ ਆ।
ਅੱਛਾ ਜੀ, ਠੀਕ ਹੈ ਜੀ।
ਅਹ ਬਿਲਕੁਲ ਨਵੀਂ ਝੋਟੀ ਆ।
ਹਾਂ
ਅਹ ਸੰਧੂ ਸਾਹਿਬ ਇਹ ਢਾਈ ਮਹੀਨੇ ਦੀ ਚੈੱਕ ਪਾਸ ਆ।
ਠੀਕ ਹੈ ਜੀ,
ਠੀਕ ਹੈ ਜੀ। ਇਹਦੇ ਥੱਲੇ ਕਰੀਬ ਕੋਈ ਸੱਤ ਤੋਂ ਅੱਠ ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਆ, ਬਿਲਕੁਲ ਪਹਾੜੇ ਵੰਡੇ ਤੇ ਆ।
ਠੀਕ ਆ,
ਇੱਕ ਟਾਈਮ ਵੀ ਨਹੀਂ, ਕਈ ਵਾਰ ਹੁੰਦਾ ਕਿ ਪਸ਼ੂ ਤੋਕੜ ਪਸ਼ੂ ਬਗਾਨੀ ਥਾਂ ਤੇ ਜਗ੍ਹਾ ਤੇ ਜਾ ਕੇ ਤਾਂ ਉੱਪਰ ਆਪਾਂ ਨੇ ਇੱਕ ਅੱਧਾ ਡੰਗ ਕਰਦਾ, ਪਰ ਇਹਨੇ ਉਹ ਵੀ ਨਹੀਂ ਕੀਤਾ ਆਪਣੇ ਕੋਲ ਆ ਕੇ।
ਹੂੰ ਠੀਕ ਹੈ ਜੀ, ਠੀਕ ਹੈ।
ਜਿਵੇਂ ਪਿੱਛੋਂ ਚੋ ਕੇ ਲਿਆਂਦੀ ਉਵੇਂ ਹੀ ਮਤਲਬ ਇੱਥੇ ਆ ਕੇ ਇਹਨੇ ਚੁਆਈ ਕਰਾਈ ਆ।
ਅੱਛਾ ਜੀ, ਠੀਕ ਹੈ। ਢਾਈਆਂ ਮਹੀਨੇ ਦੇ ਗੱਭਣ ਚੈੱਕ ਪਾਸ ਆ।
ਹਾਂ ਬਿਲਕੁਲ ਚੈੱਕ ਪਾਸ ਆ।
ਠੀਕ ਹੈ ਜੀ।
ਤੇ ਬਿਲਕੁਲ ਸੰਧੂ ਸਾਹਿਬ ਅੱਗੇ ਚਾਰ ਸੌ ਅੱਸੀ ਤੋਂ ਗੱਭਣ ਆਏ,
ਹਾਂ ਲਓ ਦੋਸਤੋ, ਅੱਗੇ ਚਾਰ ਸੌ ਅੱਸੀ ਨੀਲੀ ਰਾਵੀ ਸੀਮਨ ਦੀ ਅੱਗੇ ਗੱਭਣ ਆ। ਬਾਕੀ ਦੂਜੇ ਸੂਬੇ ਦੇ ਲਈ ਅੱਗੇ ਗੱਭਣ ਆ, ਪਹਿਲੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਹੈ, ਠੀਕ ਆ।
ਬਹੁਤ ਸੋਹਣੀ ਝੋਟੀ ਆ।
ਅੱਠ ਕਿਲੋ ਜਿਹੜਾ ਨੈਟ ਤੋਂ ਤੋਂ ਅੱਠ ਕਿਲੋ, ਸੱਤ ਤੋਂ ਅੱਠ,
ਅਹ ਸੰਧੂ ਸਾਹਿਬ ਸੱਤ ਤੋਂ ਅੱਠ ਚੋਣ ਇੱਕ ਨੰਬਰ ਪਾਸ।
ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਥੋੜਾ ਉਹਨਾਂ ਦੇ ਮੁਤਾਬਕ ਲੇਟ ਬਣੀ ਆ, ਤਾਂ ਦੁੱਧ ਚੰਗਾ ਜਿਹੜਾ ਇਹਨੇ ਸਾਢੇ ਬਾਰਾਂ ਤੇਰਾਂ ਤੱਕ ਪਹਿਲਾਂ ਨਹੀਂ ਚੁਆਇਆ।
ਹਾਂ ਹਾਂ ਠੀਕ ਹੈ ਬਈ, ਠੀਕ। ਲੈ ਹਰਵੇਲ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ। ਲਓ ਦੋਸਤੋ, ਟੇਢੇ ਕੱਟ ਦੇ ਵਿੱਚ ਆ, ਖੋਰਖਰ ਪੂਰੇ ਚਾਰੇ ਧੋਤੇ ਆ। ਅਗਲੇ ਪੈਰਾਂ ਤੇ ਜਵਾਬ ਤੁਹਾਨੂੰ ਮਿਲ ਜੂਗਾ, ਦੋ ਪੱਬੀਆਂ ਦੇ ਜਵਾਬ ਆ, ਮਗਰਲੇ ਖੁਰ ਧੋਤੇ ਆ, ਗਿੱਠ ਡੇਢ ਡੇਢ ਗਿੱਠ ਜਿਹੜੇ ਮਗਰਲੇ ਖੁਰ ਧੋਤੇ, ਠੀਕ ਆ।
ਸੰਧੂ ਸਾਹਿਬ ਮਾਰਕਿੰਗ ਮਾਰਕਿੰਗ ਬਿਲਕੁਲ ਜਿੱਦਾਂ ਬਿਲਕੁਲ ਜਰਾਬਾਂ ਜਿਹੜੀਆਂ ਘੜ ਘੜ ਕੇ ਪਾਏ ਹੁੰਦੇ ਆ, ਬਿਲਕੁਲ ਬਰਾਬਰ, ਅੱਗੇ ਵੀ ਪਿੱਛੇ ਵੀ।
ਹਾਂ ਹਾਂ ਆ ਲਓ, ਠੀਕ ਆ। ਸੋ ਬਾਕੀ ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਪਤਲੇ ਪਿੰਡੇ ਦੀ ਆ।
ਬਿਲਕੁਲ ਪਿਤਲੇ ਪੰਨੇ ਸਿੰਗਲ ਹੱਡੀ ਸੰਧੂ ਸਾਹਿਬ ਚੈੱਕ ਕਰਾਓ।
ਤੇ ਹਾਂ
ਪਿੱਠ ਪੂੜਾ ਬਿਲਕੁਲ ਬਹੁਤ ਵਧੀਆ।
ਲਓ ਜੀ,
ਮਾਰਕਿੰਗ ਸੰਧੂ ਸਾਹਿਬ ਅਗਲੇ ਪੈਰਾਂ 'ਚ ਵੀ ਬਿਲਕੁਲ ਜਵਾਬ ਆ ਹਵਾਨੇ ਤੇ ਨਾ ਪੁੱਤ।
ਹਾਂ ਬਿਲਕੁਲ। ਲਓ ਦੋਸਤੋ, ਠੀਕ ਆ ਜੀ। ਅਗਲੀਆਂ ਪੱਬੀਆਂ ਤੇ ਜਿਹੜਾ ਦੋਸਤੋ ਜਵਾਬ ਹੈਗਾ, ਤੇ ਮਗਰਲੇ ਤੁਹਾਨੂੰ ਜਿਹੜੇ ਆ ਲੱਤਾਂ ਜਿਹੜੀਆਂ ਮਗਰਲੀਆਂ ਲੈਗ ਨੇ, ਉਹਨਾਂ ਦੇ ਕੋਈ ਗਿੱਠ ਗਿੱਠ ਡੇਢ ਡੇਢ ਗਿੱਠ ਨਜ਼ਰ ਆ ਰਹੀਆਂ ਧੋਤੀਆਂ ਨੇ, ਠੀਕ ਹੈ ਜੀ।
ਹਾਂ,
ਹਵਾਨੇ ਲੇਵੇ ਤੇ ਵੀ ਡੱਬ, ਪੂਛ ਉੱਪਰ ਤੱਕ ਵਾਈਟ ਆ, ਠੀਕ ਹੈ ਜੀ। ਸੋ ਸੋਹਣੇ ਸਟਰਕਚਰ ਦੀ ਆ। ਬਾਕੀ ਹਾਈਟ ਵੀ ਕੋਈ ਵੀਰ ਚਾਹੇ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਟੇਢੇ ਕੱਟ ਦੇ ਵਿੱਚ, ਮਧਰੀ ਡੌਲੀ ਦੀ।
ਬਾਕੀ ਸੰਧੂ ਸਾਹਿਬ ਲੈਂਥ ਬਹੁਤ ਆ ਮੱਝ ਦੀ, ਲੰਬਾਈ ਦੇ ਵਿੱਚੋਂ ਜੋ ਨੀਲੀ ਦੇ ਵਿੱਚ ਹੋਣਾ ਚਾਹੀਦਾ ਬਿਲਕੁਲ ਪ੍ਰੋਪਰ ਆ।
ਬਿਲਕੁਲ।
ਬਾਕੀ ਸੰਧੂ ਸਾਹਿਬ ਇਹਦੀ ਅੱਖ ਚੈੱਕ ਕਰਵਾਓ ਇੱਕ ਵਾਰੀ, ਬਿਲਕੁਲ ਸੁਰਖ ਗੁਲਾਬੀ ਕੋਲੀਆਂ ਜਿਹੜੀਆਂ,
ਹਾਂ
ਬਿਲਕੁਲ ਨੀਲੀ, ਥੋੜਾ ਤਲਿਆਰੇ ਤੋਂ ਕਰਦੀ ਆ।
ਹਾਂ
ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦੀ ਆ, ਚੈੱਕ ਕਰੋ ਪੂਰੀ ਠੰਡੀ।
ਆ ਲਓ ਜੀ,
ਪਰ ਵੀ ਦਰਵਾਜ਼ਾ ਬੰਦ ਕਰ ਦੇ ਮਾੜਾ ਜਿਹਾ।
ਠੀਕ ਹੈ ਜੀ। ਸੋ ਟੇਢੇ ਕੱਟ ਦੇ ਵਿੱਚ ਆ ਦੋਸਤੋ, ਦੂਜੇ ਸੂਬੇ ਲਈ ਅੱਗੇ ਗੱਭਣ, ਠੀਕ ਹੈ ਜੀ।
ਬਿਲਕੁਲ ਹਵਾਨੇ ਤੇ ਸੰਧੂ ਸਾਹਿਬ ਦੋਨਾਂ ਸਾਈਡਾਂ ਤੇ ਬਿਲਕੁਲ ਡੱਬ, ਅਗਲੇ ਪੈਰਾਂ ਤੇ ਵੀ ਜਵਾਬ।
ਧਾਰਾਂ ਧੂਰਾਂ ਦੀ ਬਰਾਬਰ ਹੈ ਜੀ।
ਬਿਲਕੁਲ ਸੰਧੂ ਸਾਹਿਬ ਧਾਰਾਂ ਦੀ ਬਰਾਬਰ ਫੁੱਲ ਗਰੰਟੀ, ਕੋਈ ਭੂਰ ਛੱਟਾ ਨਹੀਂ, ਪੋਲੀ, ਕੋਈ ਬੱਚਾ ਵੀ ਚੁਆਈ ਕਰ ਸਕਦਾ ਇਹਦੀ।
ਠੀਕ ਹੈ ਜੀ, ਠੀਕ ਹੈ। ਆ ਤੋਰ ਲਗੇ। ਲਓ ਵੀ ਦੋਸਤੋ, ਸੱਤ ਤੋਂ ਅੱਠ ਕਿਲੋ ਦੁੱਧ, ਠੀਕ ਹੈ ਜੀ। ਬਾਕੀ ਆ ਬਾਡੀ ਸਟਰਕਚਰ ਦੇ ਵਿੱਚ ਮੱਝ ਜਿਹੜੀ ਵਿਕਾਊ ਆ, ਠੀਕ ਆ। ਤੋਕੜ ਗੱਬਣ, ਤੋਕੜ ਗੱਬਣ ਜਿਹੜੇ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਤੋਕੜ ਗੱਬਣ ਪਸ਼ੂ ਖਰੀਦਣਾ। ਉੱਪਰੋਂ ਨੀਲੀ ਰਾਵੀ ਦੀ ਆ, ਠੀਕ ਹੈ ਜੀ। ਬਰੀਡ ਦੇ ਵਿੱਚ ਵੀ ਪੂਰੀ ਟੇਢੇ ਕੱਟ ਦੀ, ਠੀਕ ਆ।
ਬਹੁਤ ਵਧੀਆ ਸੰਧੂ ਸਾਹਿਬ। ਖੱਬੇ ਪਾਸੇ ਕੱਟ ਬਹੁਤ ਯੂਨੀਕ, ਬਹੁਤ ਘੱਟ ਪਸ਼ੂਆਂ ਦੇ ਆਉਂਦਾ, ਤਕਰੀਬਨ ਸੱਜੇ ਪਾਸੇ ਕੱਟ ਜ਼ਿਆਦਾਤਰ ਨੀਲੀ ਤੇ ਪਾਇਆ ਜਾਂਦਾ।
ਹੂੰ ਸਹੀ ਹੈ ਜੀ। ਲਓ ਜੀ, ਠੀਕ ਆ। ਸੋ ਦੋਸਤੋ ਪਹਿਲੇ ਨੰਬਰ ਤੇ ਮੱਝ ਸੀਗੀ, ਠੀਕ ਆ ਜੀ। ਬਾਕੀ ਚਵਾਈ ਧਾਰਾਂ ਦੀ ਆਪਾਂ ਤੁਹਾਨੂੰ ਵਿੱਚੇ ਪਾਸ ਕਰਾ ਦਾਂਗੇ, ਕੋਈ ਦੋ ਦੋ ਚਾਰ ਚਾਰ, ਕੋਈ ਦਸ ਦਸ ਧਾਰਾਂ ਮਾਰ ਕੇ ਤਸੱਲੀ ਕਰਾ ਦਾਂਗੇ। ਹਰਵੇਲ ਕੀ ਕਰਦੇ ਡਿਮਾਂਡ ਇਹਦੀ?
ਸੰਧੂ ਸਾਹਿਬ ਇਹਦਾ ਲੈ ਦੇ ਸਾਢੇ ਛਿਆਹਠ ਹਜ਼ਾਰ ਰੁਪਏ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਜ਼ਰੂਰ ਕਰਾਂਗੇ।
ਸਾਢੇ ਛਿਆਹਠ ਹਜ਼ਾਰ। ਠੀਕ ਹੈ ਜੀ।
ਹਾਂ ਬਿਲਕੁਲ ਸੰਧੂ ਸਾਹਿਬ ਨੀਲੀ ਦੀ ਆ।
ਲਓ ਦੋਸਤੋ, ਸਾਢੇ ਛਿਆਹਠ ਹਜ਼ਾਰ ਦੇ ਵਿੱਚੋਂ ਮਾਨਤਾਨ।
ਸੰਧੂ ਸਾਹਿਬ ਸੱਜਰ ਜਿੰਨਾ ਹੀ ਦੁੱਧ ਦੇਣ ਦਾ ਇੱਕ ਹਿਸਾਬ ਨਾਲ, ਅੱਗੇ ਗੱਭਣ ਤੇ ਪਿਓਰ ਨੀਲੀ ਆ।
ਹਾਂ ਹਾਂ ਆ ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਸਾਢੇ ਛਿਆਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਇਹ ਮਾਨਤਾਨ, ਠੀਕ ਆ। ਸੋ ਮੱਝ ਪੂਰੀ ਚਵਾਈ ਤੁਸੀਂ ਵੇਖ ਲਿਓ, ਵਿੱਚ ਆਪਾਂ ਤੁਹਾਨੂੰ ਕਰਕੇ ਦਿਖਾ ਦਾਂਗੇ। ਅੱਗੇ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ।
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ, ਮਗਰ ਕੱਟੀ ਆ।
ਠੀਕ ਹੈ ਜੀ, ਲਓ ਜੀ, ਤੀਜਾ ਸੂਆ, ਮਗਰ ਕੱਟੀ, ਨਾੜੂ ਤੇ ਬੱਚਾ।
ਪਰਸੋਂ ਪਰਸੋਂ ਵਾਲੀ ਸ਼ਾਮ ਨੂੰ ਸੂਈ ਸੀ ਰਾਤ ਨੂੰ ਸੰਧੂ, ਪਰਸੋਂ ਵਾਲੀ ਸ਼ਾਮ ਨੂੰ ਸੂਈ ਸੀ ਇਹ।
ਕਿੰਨੇ, ਤੀਜਾ ਕਿ ਚੌਥਾ ਦਿਨ ਅੱਜ? ਤੀਜਾ ਦਿਨ ਅੱਜ।
ਹਾਂ, ਤੀਜਾ ਦਿਨ ਆ।
ਲਓ ਜੀ, ਬਿਲਕੁਲ ਗਿੱਲਾ ਨਾੜੂ ਆ ਦੋਸਤੋ ਬੱਚੇ ਦੇ ਨਾਲ, ਮਗਰ ਕੱਟੀ ਆ। ਤੇ ਬੌਲਾ ਹਰਵੇਲ ਕਿੰਨਾ ਕੁ ਇਸ ਵਕਤ?
ਸੰਧੂ ਸਾਹਿਬ, ਜੇ ਇਹਦੇ ਬੋਲੇ ਦੀ ਗੱਲ ਕਰੀਏ ਆਪਾਂ, ਤਕਰੀਬਨ ਨੌ ਸਾਢੇ ਨੌ ਲੀਟਰ ਤੋਂ ਸਟਾਰਟ ਹੀ ਹੋਈ ਆ।
ਹਾਂ,
ਤੇ ਹਾਂ, ਤੇ ਦੁੱਧ ਸੰਧੂ ਸਾਹਿਬ ਦੇ ਜੂਗੀ ਚੌਦਾਂ ਪੰਦਰਾਂ ਲੀਟਰ ਨਾਰਮਲ।
ਨੌ ਸਾਢੇ ਨੌ ਲੀਟਰ। ਠੀਕ ਹੈ ਜੀ, ਲਿਓ। ਸੋ ਸਟਾਰਟਿੰਗ ਜਿਹੜੀ ਦੋਸਤੋ ਚੰਗੀ ਆ, ਠੀਕ ਆ ਜੀ, ਕੋਈ ਨੌ ਸਾਢੇ ਨੌ ਲੀਟਰ ਬੌਲੇ ਤੋਂ ਸਟਾਰਟਿੰਗ ਆ ਤੇ ਤੀਜਾ ਸੂਆ।
ਗੁਰਪ੍ਰੀਤ ਬੱਚਾ ਲਿਆ,
ਹਾਂ ਲਓ ਜੀ, ਠੀਕ ਹੈ ਜੀ, ਮਗਰ ਵੀ ਕੱਟੀ ਆ, ਚੋਣ ਚਾਣ ਚੰਗੀ ਪੋਲੀ।
ਬਹੁਤ ਵਧੀਆ ਸੰਧੂ ਸਾਹਿਬ, ਚੁਆਈ ਦਾ ਇੱਕ ਨੰਬਰ,
ਠੀਕ ਹੈ ਜੀ,
ਬਾਕੀ ਖਾਣ ਪੀਣ ਨੂੰ ਵਧੀਆ ਨਿੱਘ।
ਹਾਂਜੀ ਹਾਂਜੀ, ਠੀਕ ਆ, ਲਿਓ ਬੱਚਾ, ਕੋਈ ਨਹੀਂ, ਆ ਲਓ, ਠੀਕ ਆ। ਤੋ ਬਾਕੀ ਦੋਸਤੋ ਵਿਰਲਾਂ ਵਿੱਥਾਂ ਸੋਹਣੀਆਂ ਨੇ ਥਣਾਂ ਦੀਆਂ ਆਪਸੀ, ਤੇ ਚੋਣ ਚਾਣ ਚੰਗੀ ਆ, ਠੀਕ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਬਾਕੀ ਸੂਸਬਾ ਦੇ ਵਿੱਚ ਆ।
ਬਾਕੀ ਸੰਧੂ ਸਾਹਿਬ ਪੂਰਾ ਪਿੱਠ ਪੂੜਾ ਦੋ ਚਾਰ ਦਿਨ ਚਾਹੇ ਪੂਰਾ ਚੁੱਕ ਜੂਗੀ। ਹਾਂ,
ਅੱਜ ਤੀਜਾ ਦਿਨ ਆ, ਜਿੱਦਾਂ ਬਿਲਕੁਲ ਆਪਾਂ ਜ਼ਿਕਰ ਕਰ ਹੀ ਦਿੱਤਾ ਵੀ ਤਿੰਨਾਂ ਕੁ ਦਿਨਾਂ ਦੀ ਸੂਈ ਆ। ਆ ਮਗਰ ਕੱਟੀ।
ਬਾਕੀ ਚਵਾਈ ਬਹੁਤ ਵਧੀਆ ਨਿੱਗਰ।
ਹਾਂ
ਸੰਧੂ ਸਾਹਿਬ, ਜਿੰਨਾ ਲੇਵਾ ਸਟੇਟ ਆ, ਟਾਈਟ ਆ, ਉਹਨਾਂ ਦੁੱਧ ਵਧੇਰੇ ਪਾਉਣ ਦੇ ਪਸ਼ੂ ਦੇ ਵੱਧ ਜਿਹੜੇ ਚਾਂਸ ਹੁੰਦੇ ਆ, ਨਿੱਗਰ ਲੇਵੇ ਦੀ ਆ।
ਆ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਬਿਲਕੁਲ ਤਾਜੀ ਸੂਈ ਸਵਾਈ ਇਹ ਮੱਝ ਵਿਕਾਊ ਆ, ਠੀਕ ਆ ਜੀ। ਤੀਜਾ ਸੂਆ, ਮਗਰ ਕੱਟੀ, ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਪਤਲੇ ਪਿੰਡੇ ਦੀ, ਠੀਕ ਆ ਜੀ। ਤੇ ਮਗਰ ਵੀ ਕੱਟੀ ਅੱਗੇ ਵਾਧੇ ਬੰਦੀ ਆ ਦੋਸਤੋ, ਬੱਚਾ ਜਿਹੜਾ ਮਗਰ ਕੱਟੀ ਆ, ਕੋਈ ਵੀਰ ਸ਼ੌਂਕ ਨਾਲ ਤਿਆਰ ਕਰ ਲੂਗਾ। ਗਿੱਲੇ ਨਾੜੂ ਤੇ ਬੱਚਾ।
ਸੰਧੂ ਸਾਹਿਬ, ਉਹਨਾਂ ਦੇ ਮੁਤਾਬਕ ਚੰਗੇ ਸੀਮਨ ਦੀ ਕੱਟੀ ਆ।
ਹਾਂ, ਹੈ ਇੱਕ ਰੰਗ ਹੀ, ਥੋੜੇ ਕੁ ਵਾਲ ਪੂਛ ਤੇ ਮਗਰ ਵਾਈਟ ਆ, ਹੈਗੀ ਬਿਲਕੁਲ ਇੱਕ ਰੰਗ, ਬਿਲਕੁਲ ਬਲੈਕ।
ਹਾਂ, ਬਹੁਤ ਵਧੀਆ। ਹਾਂ ਗੁਰਪ੍ਰੀਤ, ਫੜੀ ਮੜੀ ਅੱਗੋਂ।
ਆ ਲਓ ਜੀ, ਥੋੜਾ ਤੋੜ ਦਿਓ ਲੰਬਾ ਜੀ ਹੋਰ। ਆ ਲਓ।
ਸੰਧੂ ਬਿਲਕੁਲ ਵੇਖੋ ਪੀੜੀ ਦੇ ਪਾਵੇ ਵਾਂਗੂ ਜਿਹੜੇ ਥਣ ਲੱਗੇ ਚੌਂ ਗੁੱਠਾਂ ਦੇ ਘੜ ਘੜ ਕੇ, ਨਿੱਗਰ ਲੇਵੇ ਦੀ।
ਹੂੰ, ਬਿਲਕੁਲ ਜੀ, ਬਿਲਕੁਲ।
ਗੁਰਪ੍ਰੀਤ ਡੱਕੀ ਫੋਸ ਕਰ ਦੇਣਾ, ਮਾਇਨੇ ਲੱਗਦਾ।
ਲਓ ਜੀ, ਠੀਕ ਆ।
ਲੈ ਆ ਲਿਆ,
ਬਾਕੀ ਚੋਣ ਚਾਣ ਦੋਸਤੋ ਚੰਗੀ ਨਿਕਲੀ ਆ, ਅੱਠ ਤੋਂ ਨੌ ਕਿਲੋ, ਨੌ ਕਿਲੋ ਬੋਲਾ ਜਿਹੜਾ ਸ਼ੁਰੂਆਤ ਹੋਈ ਆ। ਬਾਕੀ ਦੁੱਧ ਸੋਹਣਾ ਚਵਾ ਦੂਗੀ, ਠੀਕ ਆ ਜੀ।
ਸ਼ੁਰੂਆਤ ਬਹੁਤ ਵਧੀਆ ਸੰਧੂ ਸਾਹਿਬ।
ਹਾਂ, ਚੰਗੀ ਸ਼ੁਰੂਆਤ ਹੋਈ ਆ, ਬਾਕੀ ਦੁੱਧ ਤੇ ਚੰਗੀ ਸੇਵਾ ਵੀਰ ਕਰ ਲੂ।
ਬਾਕੀ ਨਿਖਾਰ ਆਜੂ ਲੇਵੇ ਤੇ, ਜਿਹੜਾ ਸੰਧੂ ਸਾਹਿਬ ਜਦੋਂ ਪਸ਼ੂ ਨੂੰ ਕੋਈ ਪੰਦਰਾਂ ਦਿਨ ਹੋਏ ਹੁੰਦੇ ਸੂਏ ਨੂੰ, ਅਸਲ ਨਿਖਾਰ ਤਾਂ ਉਦੋਂ ਆਉਂਦਾ, ਅਜੇ ਤੇ ਸੂਹ ਸਵਾ ਦੇ ਵਿੱਚ ਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਬਿਲਕੁਲ ਇੱਧਰ ਵੇਖੋ ਸੰਧੂ ਸਾਹਿਬ, ਪਤਲੀ ਚਮੜੀ ਦੀ, ਬਿਲਕੁਲ ਬਿਲਕੁਲ।
ਹੂੰ, ਬਿਲਕੁਲ ਕਾਗਜ਼ਾਂ ਨਾਲੋਂ ਪਤਲੀ ਚਮੜੀ ਹੈ। ਹਰਵੇਲਾ ਦਾ ਮੁੱਲ ਕੀ ਰਹੂਗਾ, ਕੀ ਕਰਦੇ ਡਿਮਾਂਡ?
ਮੁੱਲ ਸੰਧੂ ਸਾਹਿਬ ਇਹਦਾ ਛਿਆਨਵੇਂ ਹਜ਼ਾਰ ਰੁਪਈਆ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਜ਼ਰੂਰ ਕਰਾਂਗੇ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਜੀ, ਛਿਆਨਵੇਂ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਛੋੜ ਛੱਪਾ ਮੌਕੇ ਤੇ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਸੋ ਮੱਝ ਚੰਗੀ ਹੈ ਦੋਸਤੋ, ਫਿੱਟ ਫਾਟ ਆ ਪੂਰੀ, ਚੌੜੀ ਪਿੱਠ ਪੁੜੇ ਤੋਂ, ਜਿੰਨੇ ਵੀ ਆ ਵਜਨ ਲੋਡ ਵਾਲੀ ਆ। ਬਾਕੀ ਇੱਕ ਸੂਸਵਾ ਦੇ ਵਿੱਚ ਪਸ਼ੂ ਆਇਆ, ਕੋਈ ਹਫ਼ਤੇ ਖੰਡ ਤੱਕ ਇੱਕ ਵਾਰੀ ਸਿੱਧੇ ਸੁੱਧੇ ਹੋਣ ਦੇ ਵਿੱਚ ਸਮਾਂ ਲੱਗ ਜਾਂਦਾ। ਬਾਕੀ ਓਵਰਆਲ ਸਾਰੀ ਚੰਗੀ ਆ, ਪੱਧਰ ਲੇਵਾ ਵਿਖਾਲਾ ਬਿਲਕੁਲ ਪੱਧਰ।
ਤੋਰ ਲਓ, ਤੋਰ ਲਓ।
ਲੈ ਗੁਰਪ੍ਰੀਤ, ਚੱਲ ਆ, ਕੋਈ ਕੋਈ ਨਹੀਂ, ਲੈ ਲੈ।
ਲਓ ਜੀ, ਸੋ ਛਿਆਨਵੇਂ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਇਹ ਤੁਹਾਨੂੰ ਮੱਝ ਆਪਾਂ ਸੈਕਿੰਡ ਨੰਬਰ ਤੇ ਦਿਖਾਉਣੀ ਸੀਗੀ, ਠੀਕ ਆ। ਸੋ ਦੋ ਐਨੀਮਲ ਸੀਗੇ ਅੱਜ, ਇੱਕ ਤੋਕੜ ਗੱਬਣ ਇਹ ਨੀਲੀ ਰਾਵੀ ਦੀ ਆ, ਇੱਕ ਜਿਹੜੀ ਬਿਲਕੁਲ ਤਾਜੀ ਸੂਈ ਸਵਾਈ। ਅੱਛਾ ਹਰਵੇਲ ਬਾਈ, ਇੱਕ ਆਪਣੇ ਕੋਲ ਇਹ ਦੋ ਨਗ ਵਿਕਾਊ ਆ, ਦੋਵੇਂ ਬੱਕਰੇ ਆ ਜੀ?
ਦੋਵੇਂ ਬੱਕਰੇ ਆ ਸੰਧੂ ਸਾਹਿਬ, ਤੇ ਕਰੀਬ ਉਹ ਸਾਲ ਦੇ ਲਗਭਗ ਹੋਗਾ ਤੇ ਆਹ ਅੱਠ ਨੌ ਮਹੀਨਿਆਂ ਦਾ।
ਠੀਕ ਹੈ ਜੀ। ਓਕੇ। ਲਓ ਜੀ, ਇੱਕ ਆਹ ਅੱਠਾਂ ਨੌਵਾਂ ਮਹੀਨਿਆਂ ਦਾ ਤੇ ਇੱਕ ਆਹ ਸਾਲ ਦਾ, ਠੀਕ ਆ ਜੀ। ਤੇ ਬਾਕੀ ਵਜਨ ਵੁਜਨ ਚੰਗਾ ਤੇ ਨਵੇਂ ਜਿਹਾ ਬਿਲਕੁਲ, ਠੀਕ ਆ ਜੀ।
ਉਹ ਸੰਧੂ ਸਾਹਿਬ ਉਹ ਨੌ ਹਜ਼ਾਰ ਦਾ ਤੇ ਆਹ ਸਾਢੇ ਸੱਤ ਦਾ।
ਆਹ ਲਓ ਜੀ, ਇੱਕ ਸਾਢੇ ਸੱਤ ਦਾ ਦੋਸਤੋ, ਆਹ ਨੌ ਦਾ, ਠੀਕ ਹੈ, ਜਿਹੜਾ ਵੱਡਾ ਤੁਸੀਂ ਵੇਖ ਰਹੇ ਜੇ ਸਾਲ ਦਾ।
ਹਾਂਜੀ,
ਇੱਕ ਵਾਰੀ ਤੁਹਾਨੂੰ ਤੋੜ ਕੇ ਆਪਾਂ ਦਿਖਾ ਦਿੰਨੇ ਆ। ਇਹ ਵੀ ਬਾਈ ਹਰਵੇਲ ਸਿੰਘ ਦੇ ਕੋਲ ਜਿਹੜੀ ਦੋਸਤੋ ਜੋੜੀ ਵਿਕਾਊ ਆ ਬੱਕਰਿਆਂ ਦੀ, ਤੇ ਦੋਵਾਂ ਦੇ ਰੇਟ ਮੈਂਸ਼ਨ ਕਰਤੇ ਆ। ਜੇਕਰ ਕੋਈ ਜੋੜੀ ਵੀਰ ਖਰੀਦਦਾ ਦੇ ਵਿੱਚੋਂ ਹੋਰ ਡਿਸਕਾਊਂਟ ਹੋ ਜਾਊਗਾ, ਹੋਰ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ, ਠੀਕ ਹੈ ਜੀ, ਦੋਵੇਂ ਲੈ ਕੇ ਜਾਂਦਾ ਹੈ। ਲੈ ਵੀ ਤੋਰਦੇ ਅੱਗੇ ਨੂੰ ਥੋੜਾ ਜਿਹਾ।
ਲੈ
ਇਹ ਬੀਟਲ ਦੇ ਵਿੱਚ ਆ ਗਏ ਆ ਜੀ।
ਆ ਬੀਟਲ ਆ ਸੰਧੂ ਸਾਹਿਬ,
ਲਓ ਜੀ, ਬੀਟਲ ਆ।
ਚੰਗੇ ਆ ਦੋਵੇਂ, ਨਰੋਏ ਆ, ਕੂਲੇ ਆ।
ਹਰਵੇਲ, ਨੰਬਰ ਬੋਲ ਦਿਓ ਆਪਣੇ।
ਆ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਅੱਜ ਦੋ ਨਗ ਸੀਗੇ, ਠੀਕ ਹੈ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਡਿਟੇਲ ਜਿਹੜੀ ਆ ਲੈ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।